ਸਤਿ ਸ਼੍ਰੀ ਅਕਾਲ ਜੀ, ਇਹ ਹੈ ਆਪਣਾ ਅੱਜ ਦਾ ਵਲੌਗ। ਤੇ ਆਪਾਂ ਗੁਰਦੁਆਰਾ ਅੜੀਸਰ ਸਾਹਿਬ ਜਾ ਰਹੇ ਸੀਗੇ ਤੇ ਆਪਾਂ ਨਵਦੀਪ ਨੂੰ ਚੜਾ ਲਿਆ ਸੀ ਨਾਲ। ਤੇ ਟਾਈਮ ਹੋਇਆ ਸੀ ਦੁਪਹਿਰ ਦੇ 2 ਦਾ। ਤੇ ਜਾਂਦੇ ਜਾਂਦੇ ਸਭ ਤੋਂ ਪਹਿਲਾਂ ਆਪਾਂ ਰਾਮਪੁਰੇ ਰੁਕੇ, ਜਿੱਥੋਂ ਕਿ ਆਪਾਂ ਡੱਬਾ ਲੈਣਾ ਸੀ। ਉਸ ਤੋਂ ਬਾਅਦ ਆਪਾਂ ਥੋੜੇ ਟਾਈਮ 'ਚ ਪਹੁੰਚ ਗਏ ਸੀ ਗੁਰਦੁਆਰਾ ਸਾਹਿਬ ਦੇ ਕੋਲ। ਆ ਕੇ ਆਪਾਂ ਮੋਟਰਸਾਈਕਲ ਲਾਇਆ ਪਾਰਕਿੰਗ ਤੇ ਇੱਥੇ ਰੁਮਾਲ ਰਮੂਲ ਬੰਨਣ ਲੱਗ ਗਏ ਸੀਗੇ। ਤੇ ਬੰਨ ਕੇ ਰੁਮਾਲ ਰਮੂਲ ਆਪਾਂ ਅੰਦਰ ਆ ਗਏ ਸੀ ਤੇ ਆ ਕੇ ਸਭ ਤੋਂ ਪਹਿਲਾਂ ਦੇਗ ਕਰਵਾਈ। ਤੇ ਇਸ ਤੋਂ ਬਾਅਦ ਪਹੁੰਚ ਗਏ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਵਾਸਤੇ ਤੇ ਮੱਥਾ ਟੇਕ ਕੇ ਆਪਾਂ ਬਾਹਰ ਆ ਗਏ ਸੀਗੇ। ਤੇ ਇਸ ਤੋਂ ਬਾਅਦ ਨਵਦੀਪ ਕਹਿੰਦਾ ਜੀ ਮੈਂ ਵੀਡੀਓ ਬਣਵਾਉਣੀ ਹੈਗੀ, ਇਸ ਲਈ ਆਪਾਂ ਆ ਗਏ ਸੀ ਆਊਟਲੈਟ 'ਚ ਵੀਡੀਓ ਬਣਾਉਣ ਵਾਸਤੇ। ਤੇ ਆ ਕੇ ਆਪਾਂ ਕੀਤੀ ਗਿੰਬਲ ਔਨ ਤੇ ਥੋੜੀ ਮੋਟੀ ਸੈਟਿੰਗ ਜੀ ਕੀਤੀ ਤੇ ਫਿਰ ਅਸੀਂ ਵੀਡੀਓ ਬਣਾਉਣ ਲੱਗ ਗਏ ਸੀਗੇ। ਤੇ ਲੋਕੇਸ਼ਨ ਬਹੁਤ ਹੀ ਘੈਂਟ ਆ ਰਹੀ ਸੀ, ਵੀਡੀਓ ਵੀ ਬਹੁਤ ਘੈਂਟ ਬਣੀ ਹੈਗੀਆਂ। ਐਂਡ ਤੇ ਇੱਕ ਅੱਧੀ ਕਲਿੱਪ ਲਾ ਦੇਵਾਂਗੇ। ਵੀਡੀਓ ਬਣਾ ਕੇ ਅਸੀਂ ਤੁਰ ਪਏ ਸੀਗੇ ਫਿਰ ਰਾਮਪੁਰੇ ਵੱਲ ਨੂੰ। ਤੇ ਸਾਨੂੰ ਲੱਗਿਆ ਸੀ ਭੁੱਖ, ਅਸੀਂ ਫਿਰ ਆ ਕੇ ਸਿੱਧਾ ਇੱਥੇ ਚੌਂਕ ਚ ਲਾ ਲਿਆ ਸੀ ਮੋਟਰਸਾਈਕਲ ਤੇ ਦੋ ਪਲੇਟਾਂ ਨਿਊਡਲ ਦੀਆਂ ਕਰਵਾ ਲਈਆਂ ਸੀਗੀਆਂ ਤੇ ਖਾ ਖੂ ਕੇ ਨਿਊਡਲ ਫਿਰ ਅਸੀਂ ਤੁਰ ਪਏ ਸੀਗੇ ਵਾਪਸ ਪਿੰਡ ਵੱਲ ਨੂੰ। ਤੇ ਥੋੜੇ ਟਾਈਮ 'ਚ ਘਰੇ ਆ ਗਏ ਸੀ ਮਿੱਤਰੋ। ਇਸ ਦੇ ਨਾਲ ਹੀ ਕਰਦੇ ਹਾਂ ਵਲੌਗ the and ਤੇ ਮਿਲਦੇ ਹਾਂ ਆਪਣੇ ਅਗਲੇ ਵਲੌਗ 'ਚ।